Hi guys, welcome to my new vlog. ਨਵੇਂ vlog ਤੁਹਾਡਾ ਸਵਾਗਤ ਹੈ। ਅਸੀਂ ਠੀਕ ਹਾਂ, ਉਮੀਦ ਕਰਦੇ ਹਾਂ ਤੁਸੀਂ ਵੀ ਠੀਕ ਹੋਵੋਗੇ। ਗਾਇਸ, ਮੈਂ ਸਕੂਲ ਜਾਣ ਲਈ ਇੱਕਦਮ ਰੈਡੀ ਹੋ ਚੁੱਕੀ ਹਾਂ। ਬੈਗ ਵੀ ਮੈਂ ਪੈਕ ਕਰ ਲਿਆ ਤੇ ਮੰਮਾ ਜੀ ਚਾਹ ਪੀ ਰਹੇ ਨੇ, ਚਾਹ ਸੁਬਹ ਵਾਲੀ।
ਹੈਲੋ ਗਾਇਸ, ਗਾਇਸ ਚਾਹ ਪੀ ਲਓ ਸਵੇਰ ਵਾਲੀ।
ਸਵੇਰ ਵਾਲੀ ਚਾਹ ਪੀ ਲਓ ਗਾਇਸ, ਮਾਰਨਿੰਗ ਟੀ। ਤੇ ਪਾਪਾ ਨੇ ਚਾਹ ਪੀਤੀ ਵਾ?
ਨਹੀਂ, ਉਹਨਾਂ ਨੇ ਨੀ ਪੀਤੀ ਹੈ।
ਹਾਂ, ਪਾਪਾ ਨੇ ਚਾਹ ਨਹੀਂ ਪੀਤੀ, ਪਾਪਾ ਨੇ ਗੁੰਦ ਕਤੀਰਾ ਪੀਤਾ ਕਿਉਂਕਿ ਵਧੀਆ ਹੁੰਦਾ ਠੰਡਕ ਲਈ, ਠੰਡਕ ਦਿੰਦਾ ਉਹ ਇਨਸਾਨ ਨੂੰ। ਤੇ ਪਾਪਾ ਨੇ ਗੁੰਦ ਕਤੀਰਾ ਪੀਤਾ ਤੇ ਪਾਪਾ ਰੈਡੀ। ਹਾਂ ਚਲੋ ਐਕਟਿਵਾ ਕੱਢ ਲਓ। ਤੇ ਮੈਂ ਹਜੇ ਵਾਚ ਲਾਉਣੀ ਆਪਣੀ, ਚਾਰਜ ਕਰਨਾ ਮੈਂ ਭੁੱਲ ਗਈ। ਚਲੋ ਕੋਈ ਨਹੀਂ, ਹੈਗਾ ਥੋੜ੍ਹਾ ਜਿਹਾ ਚਾਰਜ ਤੇ ਹਨਾ, ਫਿਰ ਅੱਗੇ ਕਰ ਲੂੰਗੀ ਮੈਂ ਬਾਅਦ ਚੋਂ। ਤੇ ਮੇਰੇ ਹੱਥ 'ਤੇ ਸੱਟ ਬਰਕਰਾਰ ਜਿਹੜੀ ਮੇਰੇ ਕੱਲ੍ਹ ਲੱਗੀ ਸੀਗੀ। ਤੇ ਮਾਤਾ ਜੀ ਦੇਖਦੇ ਪਏ ਮੇਰੇ ਵੱਲ,
मैंने उसको इतना देखा, इतना देखा जितना देखा जा सकता था, लेकिन फिर भी दो आंखों से कितना देखा जा सकता।
ਗਾਇਸ, ਇਹਦਾ ਇੱਕ ਚੀਜ਼ ਇਹਦੀ ਹਟੀ ਤੇ ਇਹਨੇ ਦੂਜੀ ਦੁਖਣੀ ਲਾ ਲਈ।
ਉਹ ਵੀ ਨਹੀਂ ਹਟੀ। ਦੇਖੋ ਗਾਇਸ, ਰੁਕੋ, ਅਕਨ ਬਲਰ ਹੁੰਦਾ ਪਿਆ ਦੇਖੋ ਹਨਾ ਗਾਇਸ, ਕਿਤਨਾ ਜ਼ਿਆਦਾ ਲੱਗਦਾ ਪਿਆ ਨਾ ਅੰਮਾ, ਬਹੁਤ ਜ਼ਿਆਦਾ ਲੱਗਦਾ ਨਾ।
ਅੱਜ ਫੇਰ ਦਵਾਈ ਲਿਆਵਾਂਗੇ।
ਹੱਥ ਵਾਲੀ
ਹੱਥ ਵਾਲੀ, ਨਾਲੇ ਦਰਦ ਵਾਲੀ ਹੋਣੀ ਹੈ, ਇਹ ਵੀ ਹਟ ਜੂਗਾ ਜਿਹੜੀ ਆ ਤੇਰਾ ਸੜਿਆ ਕੱਲ।
ਨਹੀਂ, ਸੋੜਾ ਤਾਂ ਆਪੇ ਹਟ ਜਾਣਾ ਗਾਇਸ, ਦਰਦ ਵੇ ਹੋਣ ਲੱਗ ਪਈ ਨਾ, ਤੇ ਇਸ ਲਈ ਦਰਦ ਵਾਲੀ ਦਵਾਈ ਦੁਬਾਰਾ ਲਿਆਉਣੀ ਪੈਣੀ ਆ। ਤੇ ਮੈਂ ਰੈਡੀ ਹੋ ਚੁੱਕੀ ਹਾਂ। ਤੇ ਮੰਮਾ ਜੀ ਨੇ ਸਵੇਰੇ ਸਵੇਰੇ ਇੱਕ ਨੁਕਸਾਨ ਕਰਤਾ, ਮੰਮਾ ਨੇ ਕੰਘੇ ਦੇ ਦੰਦੇ ਤੋੜਤੇ। ਗਾਇਸ, ਮੇਰੇ ਨਾ ਬਾਲ ਥੱਲੇ ਫਸੇ ਸੀਗੇ ਤੇ ਮੰਮਾ ਨੇ ਇੰਨੀ ਜ਼ੋਰ ਦੀ ਖਿੱਚੇ, ਕੰਘੇ ਦੇ ਦੰਦੇ ਹੀ ਟੁੱਟ ਗਏ, ਮਤਲਬ ਦੋ ਦੰਦ ਟੁੱਟ ਗਏ ਕੰਘੇ ਦੇ, ਕੰਘਾ ਦੰਦ ਬੋਲਾ ਹੋ ਗਿਆ।
ਨਾ, ਨਹੀਂ, ਹੁਣ ਕੰਘੇ ਦੇ ਦੰਦ ਨਵੇਂ ਆਉਣਗੇ।
ਹੁਣ ਨਹੀਂ ਹੋਣੇ ਉਹਦੇ, ਹੁਣ ਸਿੱਟਣਾ ਪੈਣਾ ਉਹਨੂੰ।
ਹਾਂ, ਚੱਲ ਕੋਈ ਨਹੀਂ, ਵਾਹਵਾ ਕਾਫੀ ਦੇਰ ਦਾ ਹੀ ਆ ਆਪਣੇ ਕੋਲ।
ਹਾਂ ਗਾਇਸ, ਉਹ ਕੰਘਾ ਬਹੁਤ ਪੁਰਾਣਾ ਸੀ, ਵਿਚਾਰਾ ਦੰਦ ਬੋਲਾ ਹੋ ਗਿਆ। ਚਲੋ ਕੋਈ ਨਹੀਂ ਗਾਇਸ, ਮੈਂ ਚੱਲੀ ਹਾਂ ਸਕੂਲੇ, ਆਪਾਂ ਮਿਲਦੇ ਸਕੂਲ ਤੋਂ ਬਾਅਦ 'ਚ। ਅੱਗੇ vlog ਮੰਮਾ ਹੁਣੀ ਬਣਾਉਗੇ ਹਨਾ ਮੰਮਾ? ਚਲੋ ਗਾਇਸ, ਚੱਲਦੇ ਸਕੂਲੇ।
ਗਾਈਜ਼, ਮੈਂ ਨਾ ਸਲਵਾਰਾਂ ਨੂੰ ਨਾ ਇੰਟਰਲੋਕ ਮਾਰਦੀ ਸੀਗੀ, ਮਤਲਬ ਮੈਂ ਇੱਕ ਸਲਵਾਰ ਨੂੰ ਜਿੱਦਾਂ ਇਹਨੂੰ ਮਾਰਨ ਲੱਗੀ ਹੀ ਸੀਗੀ ਤੇ ਨਾ ਧਾਗਾ ਟੁੱਟੀ ਜਾਂਦਾ ਬਾਰ-ਬਾਰ। ਮੈਂ ਤਿੰਨ ਤੋਂ ਚਾਰ ਵਾਰ ਧਾਗਾ ਪਾਇਆ, ਪਰ ਹਨਾ ਮੈਨੂੰ ਸਮਝ ਨਹੀਂ ਆਇਆ ਕਿ ਮਤਲਬ ਇਹਨੂੰ ਹੁੰਦਾ ਕੀ ਪਿਆ। ਮੈਂ ਧਾਗੇ ਵੀ ਸਹੀ ਪਾਏ ਤੇ ਹੁਣ ਪਾਪਾ ਦੇਖਦੇ, ਪਾਪਾ ਕਹਿੰਦੇ ਕਿ ਮੈਂ ਦੇਖਦਾ ਹੁਣ ਇਹਨੂੰ ਪ੍ਰੋਬਲਮ ਕੀ ਆ। ਤੇ ਅੱਜ ਮੰਮਾ ਬਣਾਉਗੇ ਪਾਲਕ।
ਗਾਇਸ, ਮੈਂ ਹੁਣੇ ਹੁਣੇ ਪਾਲਕ ਲਈ ਆ, ਪਤਾ ਨਹੀਂ ਹੁਣ ਬਣਨੀ ਆ ਕਿ ਸ਼ਾਮ ਨੂੰ ਬਣਨੀ ਆ। ਬਣਾਉਣੀ ਜ਼ਰੂਰ ਹੈ, ਅੱਜ ਬਣਾਉਂਗੀ, ਪਰ ਦੇਖਦੀ ਲੰਚ ਚ ਬਣਦੀ ਕਿ ਡਿਨਰ ਚ।
ਗਾਈਜ਼, ਸਬਜ਼ੀ ਕੁਛ ਇੱਦਾਂ ਦੀ ਬਣੀ ਹੈ ਤੇ ਹੁਣ ਮੈਂ ਵੀ ਰੋਟੀ ਖਾ ਲਵਾਂ, ਮੰਮਾ ਤੇ ਪਾਪਾ ਨੇ ਖਾ ਲਈ ਆ। ਗਾਈਜ਼, ਨਿਸ਼ਾ ਘਰ ਆ ਗਈ ਤੇ ਇਹਦਾ ਹੱਥ ਦਾ ਹਾਲਤ ਮਾੜੀ ਹੋਈ ਪਈ ਹੈ। ਦਿਖਾਈ ਹੱਥ।
ਧੋ ਗਏ ਗਾਇਸ ਮੈਂ ਹੱਥ, ਦਿਸਦਾ ਪਿਆ?
ਹੂੰ।
ਇਹਦੀ ਉਚਾਈ ਗਾਇਸ ਦਿਸਦੀ ਪਈ vlog 'ਚ ਆਉਂਦੀ ਪਈ?
ਹੂੰ। ਦੀਦੀ ਵੀ।
ਗਾਇਸ, ਮੈਂ ਏਦਾਂ ਸਿੱਧਾ ਵੀ ਨਹੀਂ ਕਰ ਸਕਦੀ ਆਪਣਾ ਹੱਥ ਤੇ ਮੈਂ ਬੰਦ ਵੀ ਨਹੀਂ ਕਰ ਸਕਦੀ ਤੇ ਮੈਂ ਕੋਈ ਚੀਜ਼ ਵੀ ਨਹੀਂ ਫੜ ਸਕਦੀ।
ਹਾਏ, ਕਿੰਨੇ ਨੁਕਸਾਨ ਨਾ।
ਤੇ ਗਾਇਸ, ਅਸੀਂ ਆ ਖਾਣ ਲੱਗੇ ਆ ਆਮ ਪਾਪੜ, ਜਿਹੜਾ ਉਧਰ ਮੇਰੀ ਫਰੈਂਡ ਲੈ ਕੇ ਆਈ ਸੀਗੀ ਤੇ ਮੇਰੀ ਫਰੈਂਡ ਲੈ ਕੇ ਆਈ ਸੀ ਨਾ ਬਾਬਾ ਬਾਲਕ ਨਾਥ ਤੋਂ ਅਸੀਂ ਮੰਗਾਇਆ ਸੀ।
ਮੈਂ ਤੇ ਮੰਮਾ ਨੇ ਖਾ ਲਿਆ। ਹੂੰ।
ਤੇ ਹੁਣ ਮੈਂ ਖਾਊਂਗੀ ਕਾਲਾ, ਮੈਂ ਖਾਣਾ ਨਹੀਂ, ਚੱਲ ਮੈਂ ਖਾ ਲੂੰਗੀ ਹੁਣ, ਤੂੰ ਰੱਖ ਹੀ ਦਿੱਤਾ ਆ ਤਾਂ। ਤੇ ਅਸੀਂ ਅੱਜ ਖਾਣ ਲੱਗੇ, ਉਦੋਂ ਦਾ ਹੀ ਖਾਧਾ ਹੀ ਨਹੀਂ। ਰੋਟ ਤਾਂ ਹੀ ਖਾ ਹੀ ਲਿਆ ਸੀ, ਰੋਟ ਬਹੁਤ ਟੇਸਟੀ ਸੀ ਗਾਇਸ, ਘਰੇ ਬਣਾਏ ਸੀ ਉਹਨਾਂ ਨੇ। ਗਾਇਸ, ਸ਼ਾਮ ਹੋ ਚੁੱਕੀ ਹੈ ਤੇ ਮੈਂ ਆਪਣੇ ਦੂਸਰੇ ਹੱਥ ਨਾਲ vlog ਬਣਾਉਂਦੀ ਪਈ ਆ, ਤੇ ਕਿਉਂਕਿ ਇੱਧਰ ਮੇਰੇ ਮਤਲਬ ਦੁਖਦਾ ਪਿਆ ਹਜੇ, ਤੇ ਮੰਮਾ ਕਹਿੰਦੇ ਇਹ 1-2 ਦਿਨ ਦੁਖਣਾ ਆ ਤੇ ਉਸ ਤੋਂ ਬਾਅਦ ਸਹੀ ਹੋ ਜਾਊਗਾ। ਮਤਲਬ ਗੁੱਟ ਵੀ ਦੁਖਦਾ, ਦੋ ਦੋ ਸਮੱਸਿਆਵਾਂ ਇਕੱਠੀਆਂ।
ਗੁੱਟ ਤਾਂ ਨੀ ਦੁਖਦਾ?
ਗਾਇਸ, ਮੇਰਾ ਗੁੱਟ ਵੀ ਦੁਖਦਾ ਤੇ ਮੇਰੇ ਆ ਛਾਲਾ ਜਿਹਾ ਵੀ ਹੋਇਆ, ਕਿੰਨਾ ਦਰਦਮਈ ਲੱਗਦਾ ਪਿਆ। ਤੇ ਮੰਮਾ ਜੀ ਆ ਸਲਵਾਰ ਕੱਟਣ ਲੱਗਿਆ, ਮੰਮਾ ਕਹਿੰਦੇ ਮੈਂ ਕੱਟ ਲਵਾਂ, ਇੱਕ ਹੀ ਆ ਨਾ, ਕਿਉਂਕਿ ਹੁਣ ਕਰ ਲੋ ਕਿ ਇਹਨੂੰ ਕੁੱਜਾ।
ਲਾਈਟ ਚਲੇਗੀ, ਲੈ ਲਓ।
ਵੈਸੇ ਮੰਮਾ ਨੇ ਤਾਂ ਉਹ ਪ੍ਰੈਸ ਨਹੀਂ ਮਾਰਨੀ। ਗਰਮੀਆਂ 'ਚ ਗਾਇਸ ਕੰਮ ਘੱਟ ਹੀ ਹੁੰਦਾ, ਐਤਕੀ ਤਾਂ ਸਰਦੀਆਂ ਵਿੱਚ ਵੀ ਨਹੀਂ ਸੀਗਾ, ਕਿਉਂਕਿ ਐਤਕੀ ਪਤਾ ਨਹੀਂ ਗਾਹਕਾਂ ਨੂੰ ਕੀ ਹੋ ਗਿਆ ਸੀਗਾ, ਐਤਕੀ ਗਾਹਕਾਂ ਨੇ ਸਰਦੀਆਂ ਵਿੱਚ ਵੀ ਨਹੀਂ ਉਹ ਬਣਾਏ ਸੂਟ ਇੰਨੇ। ਤੇ ਜੇ ਮੇਰਾ ਕੈਮਰਾ ਹਿਲਦਾ ਪਲੀਜ਼ ਐਡਜਸਟ ਕਰ ਲਿਓ, ਕਿਉਂਕਿ ਮੈਂ ਦੂਸਰੇ ਹੱਥ ਨਾਲ ਬਣਾਉਂਦੀ ਪਈ vlog. ਤੇ Mona ਭਾਂਡੇ ਧੋਂਦੀ ਪਈ, ਕਿਉਂਕਿ ਮੇਰੇ ਆਹ ਹੋਇਆ ਨਾ ਤੇ ਦਰਦ ਬਹੁਤ ਜ਼ਿਆਦਾ ਕਰਦਾ ਪਿਆ। ਤੇ ਪਰ ਮੰਮਾ ਕਹਿੰਦੇ ਤੇ ਵਿਟਾਮਿਨ ਲਾ ਲਾ, ਵਿਟਾਮਿਨ ਐਨ ਜਿਹੜੀ ਟਿਊਬ ਹੁੰਦੀ ਆ ਉਹ ਮੈਡੀਕਲ ਵਾਲੀ, ਤੇ ਮੈਡੀਕਲ ਵਾਲੀ ਹੁੰਦੀ ਹੋਊਗੀ ਹਨਾ ਅੰਮਾ। ਤੇ ਮੰਮਾ ਕਹਿੰਦੇ ਉਹਨਾਂ ਸਹੀ ਹੋ ਜਾਊਗਾ ਸ਼ਾਇਦ, ਮਤਲਬ ਕੀ ਕਰਦੀ ਇੱਕ ਮਿੰਟ, ਇਹਦੀ ਨਾ ਅਕੜੇਮਾ ਜਿਹਾ ਘੱਟ ਜੂਗਾ, ਸਹੀ ਹੋ ਜਾਊਗਾ ਥੋੜਾ।
ਜਾਂ ਫਰਿੱਜ ਬੰਦ ਕਰਕੇ ਆ।
ਉੱਠ ਗਏ, vlog ਬਣਦਾ ਸੀ ਗਾਇਸ, ਪਾਪਾ ਸੌਂ ਗਏ। ਗਾਇਸ, ਮੈਂ ਨਾ ਆਪਣੇ ਹੱਥ vlog ਨਹੀਂ ਬਣਾ ਸਕਦੀ ਕਿਉਂਕਿ ਆਇਆ ਮੈਨੂੰ ਮਾਈ ਕਠਿਨਾਈ, ਮਾਈ ਓਨ ਕਠਿਨਾਈ, ਜਿਹੜੀ ਮੈਂ ਆਪ ਹੀ ਕੱਲ ਪੈਦਾ ਕੀਤੀ ਸੀ ਸਮਾਰਟ ਬਣਨ ਦੇ ਚੱਕਰ 'ਚ। ਤੇ ਹੁਣ ਗਾਇਸ ਮੈਂ vlog ਐਡਿਟ ਕਰਦੀ ਪਈ ਸੀਗੀ ਤੇ ਪਾਪਾ ਇੱਧਰ, ਮੈਂ ਇੰਨੇ ਧਿਆਨ ਨਾਲ ਐਡਿਟ ਕਰਦੀ, ਪਾਪਾ ਏਦਾਂ ਜ਼ੂਮ ਇਨ ਕੀਜੀਏ ਜਰਾ, ਪਾਪਾ ਏਦਾਂ, ਪਾਪਾ ਤੁਸੀਂ ਇੱਦਾਂ ਸੁੱਤੇ ਸੀ। ਪਾਪਾ ਦੇਖ ਲਓ ਪਾਪਾ ਮਾੜਾ ਰਿਐਕਸ਼ਨ ਇੱਧਰ ਇੱਧਰ ਨੂੰ ਦੇਖੋ।
ਰਹਿਣ ਦੇ,
ਗਾਇਸ, ਪਾਪਾ ਇੱਦਾਂ ਸੁੱਤੇ ਸੀਗੇ ਤੇ ਜਿਹੜਾ ਮੈਂ ਇੰਨਾ ਰੌਲਾ ਪਾ ਪਾ ਕੇ ਐਡਿਟ ਕਰਦੀ ਤੇ ਪਾਪਾ ਮਸਤ ਸੁੱਤੇ ਪਏ ਸੀ। ਪਾਪਾ ਨੀਂਦ ਆਉਂਦੀ, ਪਾਪਾ ਤੇ ਗੋਲੀ ਖਾਧੀ ਆ? ਮੈਂ ਕਿਹਾ ਖਰੇ ਐਲਰਜੀ ਦੀ ਗੋਲੀ ਖਾਧੀ ਪਾਪਾ ਨੇ, ਐਲਰਜੀ ਦੀ ਗੋਲੀ ਨਾਲ ਨੀਂਦ ਆਉਣ ਲੱਗ ਪੈਂਦੀ ਆ। ਤੇ ਗਾਇਸ, ਮੈਂ ਆਪਣਾ ਕੰਮ ਕਰਦੀ ਪਈ ਆ ਤੇ ਮੇਰੀ ਬਹਨ Mona ਆਪਣਾ ਕੰਮ ਕਰਦੀ, ਮੰਮਾ ਆਪਣਾ ਕੰਮ, ਸਾਰੇ ਬਿਜ਼ੀ ਆ। He is only ਵਿਹਲੜ in our house. ਪਾਪਾ ਕੰਮ ਕਰ ਲਓ।
ਕੰਮ ਕਰਕੇ ਹੀ ਬੈਠੇ ਪਾਪਾ।
ਮੇਰੀ ਨਿਗਾਹ 'ਚ ਵਿਹਲਾ ਇਨਸਾਨ ਮੇਰੇ ਜੱਚਦਾ ਜਿਹਾ ਨਹੀਂ ਰਹਿੰਦਾ। ਹਾਂ, ਸਮਝੇ?
ਓਕੇ।
ਗਾਇਜ਼, ਹੁਣ ਮਨੀਸ਼ਾ ਨੇ ਐਡੀਟਿੰਗ ਕਰ ਲਈ ਆ ਤੇ ਕਾਫੀ ਲੰਬਾ ਮਤਲਬ ਇਹਨੇ ਐਡਿਟ ਕੀਤਾ, ਕਾਫੀ ਲੰਬਾ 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 vlog ਸੀਗਾ ਤੇ ਹੁਣ ਇਹਦੀ ਹਾਲਤ ਥੋੜੀ ਖਸਤਾ ਹੋ ਚੁੱਕੀ ਆ।
ਹਜੇ ਮੈਂ ਇੱਕ vlog ਹੋਰ ਕਰਨਾ ਆ। ਤੇ ਗਾਇਸ ਹੈ ਨਾ, ਮੈਂ ਕੀ ਕਹਿੰਦੀ ਪਈ ਸੀ, vlog ਨਾ ਪੂਰੇ 20 ਮਿੰਟ ਦਾ, ਤੇ ਮੰਮਾ ਨੂੰ ਕਹਿੰਦੀ ਵੀ ਸੀ, ਮੰਮਾ ਹਨਾ ਮੈਂ 20 ਮਿੰਟ ਦਾ vlog ਐਡਿਟ ਕੀਤਾ, ਮੈਂ ਹੀ ਕੀਤਾ, ਮੈਨੂੰ ਪਤਾ ਹਨਾ ਕਿੰਨਾ ਮਤਲਬ ਕੌਣ ਕਿੰਨਾ ਕੁ ਆਇਆ vlog 'ਚ। ਮੈਂ ਕਿਹਾ ਮੰਮਾ 20 ਮਿੰਟ 'ਚ ਤੁਸੀਂ ਮੁਸ਼ਕਿਲ ਨਾਲ ਮੁਸ਼ਕਿਲ ਨਾਲ 1 ਮਿੰਟ ਆਏ ਹੋਣੇ।
नहीं, ऐसा नहीं हो सकता। कह दो कि ये झूठ है।
ਅਸੀਂ ਗਾਇਸ ਉਦੋਂ ਆਪਣੀਆਂ ਗੱਲਾਂ ਕਰੀ ਕੇ ਤੇ ਅਸੀਂ ਧਿਆਨ ਨਹੀਂ ਦਿੱਤਾ ਕਿ ਮੰਮਾ vlog 'ਚ ਨਹੀਂ ਆਏ। ਮੰਮਾ ਤੁਹਾਨੂੰ ਵੀ ਨਹੀਂ ਹੋਸ਼ ਸੀਗਾ
नहीं।
ਹੈ? ਮੰਮਾ ਬੇਹੋਸ਼ ਸੀ, ਮੰਮਾ ਬੇਹੋਸ਼ ਸੀ।
ਮੰਮਾ ਮਦਹੋਸ਼ ਸੀਗੇ ਉਦੋਂ।
ਮੰਮਾ ਮੇਰੇ ਹਨਾ ਗਾਇਸ, ਜਦੋਂ ਮਤਲਬ ਮੰਮਾ ਹੋਸ਼ 'ਚ ਹੁੰਦੇ ਆ ਉਦੋਂ ਅਸੀਂ ਹੋਸ਼ 'ਚ ਨਹੀਂ ਹੁੰਦੇ, ਜਦੋਂ ਮੰਮਾ ਬੇਹੋਸ਼ ਹੁੰਦੇ ਉਦੋਂ ਅਸੀਂ ਹੋਸ਼ 'ਚ ਹੁੰਦੇ ਆ। ਕਿਉਂਕਿ ਮਤਲਬ ਜਦੋਂ ਮੰਮਾ ਕੰਮ ਕਰਦੇ ਹੁੰਦੇ ਆ ਉਦੋਂ ਅਸੀਂ ਗੱਲਾਂ ਗੁੱਲਾਂ ਕਰਦੇ ਰਹਿੰਦੇ, ਮਤਲਬ ਜੋ ਹੁੰਦਾ ਅਪਡੇਟ ਉਹ ਦੇ ਦਿੰਦੇ ਤੁਹਾਨੂੰ। ਫਿਰ ਜਦੋਂ ਮੰਮਾ ਨੇ ਅਪਡੇਟ ਦੇਣੀ ਹੁੰਦੀ ਫਿਰ ਉਦੋਂ ਸਾਡਾ ਮਤਲਬ ਕੋਈ ਅਪਡੇਟ ਵਾਲੀ ਦੇਣ ਵਾਲੀ ਗੱਲ ਨਹੀਂ ਹੁੰਦੀ। ਅਪਡੇਟ ਤਾਂ ਮੈਂ ਇੱਦਾਂ ਕਹਿੰਦੀ ਤਾਂ ਸੌਫਟਵੇਅਰ ਅਪਡੇਟ ਕਰਦੇ ਹੁੰਦੇ ਆ। ਤੇ ਗਾਇਸ ਮੈਨੂੰ ਬੜਾ ਟਾਈਮ ਲੱਗਾ ਹਨਾ, ਕਿੰਨਾ ਟਾਈਮ ਲੱਗਾ ਨਾ ਮੈਨੂੰ, ਥੱਕ ਹੀ ਗਈ ਸੀ ਮੈਂ ਗਾਇਸ।
ਹਾਂ, ਬਹੁਤ।
ਜਦੋਂ ਐਂਡ ਆਇਆ ਨਾ ਮੈਨੂੰ ਖੁਸ਼ੀ ਇਹ ਗਾਇਸ ਜਦੋਂ ਆਇਆ ਨਾ ਉਹ ਐਂਡ, ਮਿਲਦੇ ਆਪਾਂ ਨਵੇਂ vlog 'ਚ, ਬਾਏ। ਬੜੀ ਖੁਸ਼ੀ ਹੋਈ ਮੈਨੂੰ ਕਿਉਂਕਿ ਲੰਬਾ ਬਹੁਤ ਹੋ ਗਿਆ ਸੀਗਾ, ਮੈਂ ਥੱਕ ਗਈ ਮੈਂ। ਗਾਇਸ ਮੈਂ ਆਪਣਾ ਕੰਮ, ਗਾਇਸ ਨਹੀਂ ਨਹੀਂ ਗਾਇਸ ਕਿਹਾ ਮੈਂ, ਗਾਇਸ ਮੈਂ ਆਪਣਾ ਕੰਮ ਕਰ ਲਿਆ ਤੇ ਹਨਾ ਉਹ ਕੀ ਕਹਿੰਦੇ ਹੁੰਦੇ ਆ, ਤੇ ਮੈਂ ਆਪਣੇ ਹੱਥ 'ਤੇ ਰਿਸਕ, ਰਿਸਕ ਹੈ ਤੋ ਇਸਕ ਹੈ, ਤੇ ਨਾ ਮੈਂ ਆਪਣੇ ਹੱਥ 'ਤੇ ਰਿਸਕ ਚੱਕ ਕੇ vlog ਬਣਾਉਂਦੀ ਪਈ ਹਾਂ। ਤੇ ਅਸੀਂ ਨਾ ਹੁਣ ਆਪਣਾ vlog ਵਗੈਰਾ ਦੇਖਣ ਲੱਗੇ ਕਿਉਂਕਿ 7:15 ਹੋ ਗਏ ਤੇ ਅਸੀਂ ਕਿਹਾ ਆਪਣਾ ਕੰਟੈਂਟ ਵੀ ਦੇਖਣਾ ਚਾਹੀਦਾ ਹੈ, ਤੇ ਇਸ ਲਈ ਅਸੀਂ ਆਪਣਾ vlog ਵਗੈਰਾ ਦੇਖਣ ਲੱਗੇ ਹਾਂ। ਤੇ ਅਸੀਂ ਬਿਸਕੁਟ ਵੀ ਖਾਧੇ ਸੀ ਗਾਇਸ, ਹਾਰਟ ਵਾਲੇ ਬਿਸਕੁਟ, ਬਿਸਟਿਕ ਕੀ ਨੇ ਬਿਸਕਿਟ।
ਕੀ ਕਰਦੇ ਸੀ
ਅਸੀਂ ਗਾਇਸ ਬਿਸਕਿਟ ਵੀ ਖਾਧੇ ਸੀਗੇ।
ਗਾਇਜ਼?
ਆਮ ਤਾਂ ਗਾਇਸ ਸਾਰੇ ਨਾ ਉਹੀ ਕਹਿੰਦੇ ਆ ਵੀ ਬਿਸਕੁਟ ਹੀ ਕਹਿ ਦਿੰਦੇ ਸਾਰੇ ਹਨਾ, ਬਿਸਕੁਟ ਨਹੀਂ ਬਿਸਕੁਟ ਕਹਿ ਦਿੰਦੇ ਗਾਇਸ ਸਾਰੇ ਵੀ ਇਹੀ ਬਿਸਕੁਟ ਖਾਧੇ ਸੀ
ਹਾਂ, ਯੈਸ ਗਾਇਜ਼, ਮੈਂ ਚੱਲੀ ਹਾਂ ਚਾਵਲ ਬਣਾਉਣ ਕਿਉਂਕਿ ਮੰਮਾ ਨੇ ਬਣਾਈ ਸੀ ਖਾਬੜੀ ਤੇ ਹੁਣ ਖਾਬੜੀ ਨਾਲ ਰੋਟੀ ਖਾਣ ਦਾ ਮਨ ਨਹੀਂ ਕਰਦਾ ਪਿਆ।
ਕਿਉਂਕਿ ਕੜੀ ਬਚ ਗਈ ਸੀ।
ਯੈਸ, ਤੇ ਮੈਂ ਚਾਵਲ ਬਣਾਉਣ ਚੱਲੀ।
ਤੇ ਗਾਇਸ ਜਦੋਂ ਨਾ ਮਨ ਆਏ ਦੋ ਕਠਿਨਾਈਆਂ ਮੈਨੂੰ ਇਹ, ਇੱਕ ਤਾਂ ਮੇਰੇ ਛਾਲਾ ਜਿਹਾ ਹੋਇਆ ਨਾ, ਤੇ ਦੂਸਰਾ ਮੈਨੂੰ ਮੇਰਾ ਹੱਥ ਵੀ ਦਰਦ ਹੋਇਆ। ਜਦੋਂ ਮੈਂ ਇੱਦਾਂ ਘੁਮਾਇਆ ਨਾ ਤੇਰੇ ਵੱਲ ਫੋਨ ਤੇ ਮੇਰੇ ਇੱਦਾਂ ਦਾ ਐਕਸਪ੍ਰੈਸ਼ਨ ਨਿਕਲ ਗਏ ਦਰਦ ਵਾਲੇ। ਹੁਣ ਗਾਇਸ ਦਵਾਈ ਫੇਰ ਮੰਗਾਉਣੀ ਪੈਣੀ ਮੈਨੂੰ ਲੱਗਦਾ। ਤੇ ਅਸੀਂ ਆਪਣਾ ਜੋ ਵਾਲਾ vlog ਦੇਖਾਂਗੇ। ਤੇ ਮੇਰੀ ਬਹਨ ਮੋਨਾ ਚਾਵਲ ਬਣਾਉਣ ਲੱਗੀ ਆ, ਤੇ ਮੋਨਾ ਛੇ ਉਮੀ ਉਹ ਕਰ ਦੂਆ ਕਿ ਮੇਰਾ ਹੱਥ ਹੀ ਕੋਈ ਪਿਆ।
ਕੀ ਕਰ ਦੂਆ?
ਇੱਕ ਤਾਂ ਗਾਇਸ ਵੀ ਕਹਿੰਦੇ ਹੁਣ ਇਹਨੂੰ 2 ਕੁ ਦਿਨ ਬਾਅਦ ਕੁਛ ਹੋਏ ਰਹਿੰਦਾ ਆ ਹਨਾ।
ਆਹੋ।
ਗਾਇਸ ਤੁਸੀਂ ਤਾਂ ਸੋਚਦੇ ਆ ਤਾਂ ਕਮੈਂਟ ਕਰਕੇ ਦੱਸੋ, ਦੂਏ ਕੁ ਦਿਨ ਬਾਅਦ ਮੇਰੇ ਹੱਥ ਹੁੱਥ ਨੂੰ ਕੁਛ ਹੋ ਜਾਂਦਾ ਜਾਂ ਮੈਨੂੰ ਕੁਛ ਹੋ ਜਾਂਦਾ ਆ। ਨਜ਼ਰ ਲੱਗ ਜਾਤੀ ਹੈ, ਨਜ਼ਰ ਲੱਗ ਜਾਤੀ।
ਗਾਇਸ, ਨਜ਼ਰ ਲੱਗ ਜਾਂਦੀ ਆ ਇਦਾਂ ਕਹਿ ਦੇਵੇ। ਪਤਾ ਨਹੀਂ ਹੁਣ ਕੀ ਪ੍ਰੋਬਲਮ ਆ ਮੈਨੂੰ। ਤੇ ਹੁਣ ਅਸੀਂ ਆਪਣਾ vlog ਦੇਖਣ ਲੱਗੇ ਆ। ਗਾਇਸ, ਮੇਰੇ ਪ੍ਰਿਯ ਮਾਤਾ ਜੀ ਨੇ ਪਾਲਕ ਪਨੀਰ ਬਣਾਇਆ ਸੀ। ਮੈਨੂੰ ਹੌਟ ਨਿਊਜ਼ ਮਿਲੀ ਸੀਗੀ ਤੇ ਜਦੋਂ ਮੈਂ ਆਈ, ਹੌਟ ਨਿਊਜ਼ ਠੰਡੀ ਪੈ ਚੁੱਕੀ ਸੀ ਕਿਉਂਕਿ ਪਨੀਰ ਠਰ ਗਿਆ ਸੀ, ਪਾਲਕ ਪਨੀਰ। ਤੇ ਮੰਮਾ ਹੁਣ ਰੋਟੀ ਖਾਂਦੇ। ਮੰਮਾ, ਮੈਨੂੰ ਵੀ ਦੋ ਆ। ਸਵਾਦ ਆ ਮਾਂ? ਮੈਨੂੰ ਪਤਾ ਕੀ ਕਹਿੰਦੇ? ਮੈਂ ਕਿਹਾ ਮੰਮਾ ਗੋਲ ਗੱਪੇ ਖਾਂਦੇ ਆਪਾਂ, ਤੇ ਹੁਣ ਮੰਮਾ ਪਤਾ ਮੈਨੂੰ ਕੀ ਕਹਿੰਦੇ? ਕਹਿੰਦੇ ਪਨੀਰ ਖਾ।
ਕੀ ਹੋਇਆ?
ਕੌੜਾ ਕਿੰਨਾ ਮਾਂ?
ਕਰਾਰਾ ਹੀ ਸਵਾਦ ਲੱਗਦਾ।
ਸਵਾਦ ਆ। ਤੇ ਗਾਇਸ, ਮੈਨੂੰ ਪਤਾ ਕੀ ਕਹਿੰਦੇ? ਕਹਿੰਦੇ ਪਨੀਰ ਖਾ, ਪਾਲਕ ਪਨੀਰ ਖਾ, ਤੂੰ ਨਾ ਸਾਰਾ ਕੁਝ ਭੁੱਲ ਜੂੰਗੀ। ਮੈਂ ਕਿਹਾ ਮੈਂ ਇਦਾਂ ਦਾ ਕਿ ਉਹਦੇ ਵਿੱਚ ਤੁਸੀਂ ਮਿਲਾਇਆ ਜਿਹੜਾ ਮੈਂ ਗੋਲ ਗੱਪੇ ਵੀ ਭੁੱਲ ਜੂੰਗੀ। ਸਵਾਦ ਆ ਮਾਂ, ਸਪਾਈਸੀ ਵੀ ਆ। ਘੇ ਪਾ ਕੇ ਖਾਈ ਤਾਂ ਕਮੁੰਦਾ ਖਾਈ ਤਾਂ।
ਜਿੱਦਾਂ ਮਰਜ਼ੀ ਖਾ ਲਓ।
अबे जल्दी बोल, कल सुबह पनवेल निकलना है।
ਮੰਮਾ, ਤੁਮ ਮੁੰਬਈ ਆ ਸਕਤੀ ਹੋ, ਮੈਨੂੰ ਵੀ ਨਾਲ ਲੈ ਜਿਓ, ਮੈਂ ਵੀ ਦੇਖਣੀ ਮੁੰਬਈ।
ਗਾਈਜ਼, ਮੈਂ ਅੰਦਰ ਬਾਹਰ ਵਾਟਰ ਕੂਲਰ ਕਿਤੇ ਵੀ ਹੈ ਨਹੀਂਗਾ, ਮੈਂ ਦੇਖ ਲਿਆ ਸਾਰੀ ਜਗ੍ਹਾ ਤੇ। ਤੇ ਨਾ ਮੈਂ ਥੋੜੀ ਦੇਰ ਪਹਿਲਾਂ ਦੇਖਿਆ ਸੀ ਤੇ ਜਦੋਂ ਮੈਂ ਉੱਠੀ ਨਾ, ਵਾਟਰ ਕੂਲਰ ਇੱਥੇ ਉਤਪੰਨ ਹੋ ਗਿਆ।
ਗਾਇਸ, ਲੁਕਿਆ ਪਿਆ ਸੀ।
ਪਹਿਲਾਂ ਤਾਂ ਹੈ ਨਹੀਂ ਸੀਗਾ ਇੱਥੇ ਪਿਆ।
ਗਾਇਸ ਹੈ ਨਾ, ਮੈਂ ਵੀ ਇੱਥੇ ਬੈਠੀ ਸੀ, ਮੇਰੇ ਸਾਹਮਣੇ ਮੈਨੂੰ ਦਿਸਿਆ ਹੀ ਨਹੀਂ। ਮੈਂ ਕਿਹਾ Mona papa ਲੈ ਗਏ ਹੋਣੇ ਉੱਤੇ, ਤੇ ਹਨਾ ਵਾਟਰ ਕੂਲਰ ਇੱਥੇ ਲੁਕਿਆ ਬੈਠਾ ਸੀ ਇੱਦਾਂ। ਗਾਇਸ, ਰਾਤ ਹੋ ਚੁੱਕੀ ਆ ਤੇ ਲਾ ਦੇ ਮੇਰੀ ਅੱਖਾਂ 'ਚ ਲਾ ਦੇ ਲਾਈਟ।
ਔਰ ਲਾਈਟ ਬਹੁਤ ਪੈਂਦੀ ਅੱਖਾਂ।
ਹਾਂ ਗਾਇਸ, ਇਹ ਲਾਈਟ ਅੱਖਾਂ 'ਚ ਬਹੁਤ ਪੈਂਦੀ ਜਦੋਂ ਅਸੀਂ ਲਾਈਏ। ਤੇ ਗਾਇਸ, ਆਹ ਤੂੰ ਡਿਸਾਈਡ ਕਰ ਲੈ, ਲਾਈਟ ਲਾਉਣੀ ਆ ਜਾਂ ਲਾਈਟ ਬੁਝਾਉਣੀ ਆ। ਤੇ ਗਾਇਸ, ਸਾਡਾ ਜਿਹੜਾ ਮੇਰਾ ਜ਼ਖਮ ਆ ਨਾ, ਆਹਾ ਆਹਾ, ਤੇ ਇਹ ਹੋਰ ਵੀ ਜ਼ਿਆਦਾ ਦੁੱਖ ਦਰਦ ਮੈਂ ਫੁੱਲ ਗਿਆ।
ਬਹੁਤ ਦਰਦਮਈ ਲੱਗਦਾ ਪਿਆ।
ਥੋੜਾ ਪਾਸ ਸੇ ਕੈਮਰਾਮੈਨ ਫੋਕਸ ਕਰੋ। ਗਾਇਸ, ਮੈਂ ਹੁਣ ਹੱਥ ਵੀ ਨਹੀਂ ਸਿੱਧਾ ਕਰ ਸਕਦੀ। ਸਟਿਲ ਮੈਂ ਤੁਹਾਡੇ ਲਈ vlog ਬਣਾਉਣੀ ਪਈ ਆ। ਤੇ ਹਨਾ ਗਾਇਸ, ਉਹ ਮੈਂ ਕੀ ਕਹਿਣਾ ਸੀ, ਹਾਂ, ਤੇ ਗਾਇਸ, ਇਸ ਲਈ ਮੈਂ ਨਾ ਆਪਣੇ ਹੱਥ 'ਚ ਜ਼ਿਆਦਾ vlog ਨਹੀਂ ਬਣਾ ਸਕਦੀ। ਦੋ ਕੁ ਦਿਨ ਬਾਅਦ ਮੇਰੇ ਹੱਥ ਨੂੰ ਕੁਛ ਨਾ ਕੁਛ ਹੋ ਜਾਂਦਾ ਤੇ ਮੈਂ ਮੋਨਾ ਤੇ ਨਿਰਭਰ ਕਰ ਜਾਂਦੀ ਹਾਂ ਦੋ ਕੁ ਦਿਨ ਬਾਅਦ, ਹਨਾ ਮੋਨਾ? ਤੇ ਹਨਾ ਗਾਇਸ, ਮੈਂ ਕਿਹਾ ਮੋਨਾ ਤੂੰ ਕੈਮਰਾ ਫੜ, ਮੈਂ vlog ਐਂਡ ਕਰਾਂ। ਤੇ ਗਾਇਸ, ਪਤਾ ਨਹੀਂ ਹੁਣ ਸਵੇਰ ਨੂੰ ਦੇਖਾਂਗੇ ਇਹਦੇ ਹਾਲਾਤ ਕੀ ਹੁੰਦੇ। ਇਹ ਹੋਰ ਜ਼ਿਆਦਾ ਫੁੱਲੀ ਜਾਂਦਾ ਤੇ ਹੋਰ ਜ਼ਿਆਦਾ, ਮਤਲਬ ਦੇਖੋ ਸਾਈਡਾਂ ਤੋਂ ਰੈੱਡ ਰੈੱਡ ਵੀ ਹੋਇਆ ਆ। ਮਤਲਬ ਇਹਦੀ ਹਾਲਤ ਭਿਅੰਕਰ ਤੋਂ ਭਿਅੰਕਰ ਹੀ ਹੋਈ ਜਾਂਦੀ ਹੈ, ਹਨਾ ਮੋਨਾ? ਤੇ ਮੈਂ ਹੱਥ 'ਚ ਹੋਰ ਵੀ ਜ਼ਿਆਦਾ ਦਰਦ ਪੈਂਦਾ ਪਿਆ। ਚਲੋ ਕੋਈ ਨਹੀਂ। ਤੇ ਗਾਇਸ, ਸਾਰੀਆਂ ਚੀਜ਼ਾਂ ਨੂੰ ਭੁੱਲਦੇ ਹੋਏ, ਇਹਨੂੰ ਕੋਈ ਨਹੀਂ ਇਗਨੋਰ ਕਰਦੇ ਹੋਏ, ਅੱਜ ਦੇ vlog ਨੂੰ ਆਪਾਂ ਇੰਨੇ ਹੀ ਰੱਖਦੇ। ਉਮੀਦ ਕਰਦਾ ਤੁਹਾਨੂੰ vlog ਪਸੰਦ ਆਇਆ ਹੋਊਗਾ। ਪਸੰਦ ਆਇਆ ਤਾਂ ਨਹੀਂ ਜਿੰਨਾ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਆਪਾਂ ਨਵੇਂ vlog 'ਚ। ਬਾਏ।